ਸ਼੍ਰੀ ਅਕਾਲ ਪਿਆਰੇ ਦੋਸਤੋ, ਪਿਆਰ ਭਰੀ ਫਤਿਹ ਕਬੂਲ ਕਰਿਓ। ਇੱਕ ਵਾਰ ਫਿਰ ਤੋਂ ਤੁਹਾਡਾ ਸਾਡੇ ਚੈਨਲ ਵਿੱਚ ਸਵਾਗਤ ਹੈ। ਤੁਸੀਂ ਜੁੜ ਗਏ ਤੀਰਥ WORLDWIDE ਨਾਲ। ਗੱਲ ਹੈ ਉੱਨੀ ਸੌ ਬਿਆਸੀ ਦੀ, ਜ਼ਿਕਰ ਕਰਦੇ ਹਾਂ ਉੱਨੀ ਸੌ ਬਿਆਸੀ ਦਾ ਕਿ ਉੱਨੀ ਸੌ ਬਿਆਸੀ ਦੇ ਵਿੱਚ ਬਾਲ ਠਾਕਰੇ ਨੇ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਨੂੰ ਚੈਲੰਜ ਕੀਤਾ, ਜੇ ਤੁਹਾਡੇ ਵਿੱਚ ਹਿੰਮਤ ਹੈ, ਜੁਰਤ ਹੈ, ਤੁਸੀਂ ਬੰਬੇ ਆ ਕੇ ਦਿਖਾਓ। ਤੇ ਫਿਰ ਸੰਤਾਂ ਨੇ ਉਹਨਾਂ ਦਾ ਚੈਲੰਜ ਕਬੂਲਿਆ ਤੇ ਬੰਬੇ ਦੀਆਂ ਸੜਕਾਂ ਤੇ ਨਿਹੱਤੇ ਗਏ ਤੇ ਫਿਰ ਉਹਦੇ ਘਰ ਦੇ ਮੂਹਰੇ ਜਾ ਕੇ ਲਲਕਾਰਿਆ ਕਿ ਗੁਰੂ ਦਾ ਸਿੰਘ ਖੜਾ, ਜੇ ਤੇਰੇ 'ਚ ਹਿੰਮਤ ਆ ਤਾਂ ਆ ਜਾ ਬਾਹਰ। ਆਓ ਵੀਡੀਓ ਸੁਣਦੇ ਹਾਂ, ਫਿਰ ਗੱਲ ਕਰਦੇ ਹਾਂ ਕਿ ਇਸ ਵੀਡੀਓ ਦੇ ਵਿੱਚ ਕੀ ਹੋਇਆ ਸੀ। ਵੀਡੀਓ ਧਿਆਨ ਨਾਲ ਸੁਣਿਓ, ਚਲਦੀ ਚਲਦੀ ਸ਼ੇਅਰ ਕਰ ਲਓ।
ਵੀਹਵੀਂ ਸਦੀ ਦਾ ਮਹਾਨ ਸਿੱਖ ਯੋਧਾ ਸੰਤ ਜਰਨੈਲ ਸਿੰਘ ਜੀ ਭਿੰਡਰਾਂਵਾਲੇ। ਇੱਕ ਵਾਰ ਉੱਨੀ ਸੌ ਬਿਆਸੀ ਵਿੱਚ ਬਾਲ ਠਾਕਰੇ, ਜੋ ਮਹਾਰਾਸ਼ਟਰ ਨੂੰ ਆਪਣੇ ਪਿਓ ਦੀ ਜਗੀਰ ਸਮਝਦਾ ਸੀ ਤੇ ਭਾਰਤ ਦੀ ਪ੍ਰਧਾਨ ਮੰਤਰੀ ਇੰਦਰਾ ਗਾਂਧੀ ਦਾ ਸੱਜਾ ਹੱਥ ਮੰਨਿਆ ਜਾਂਦਾ ਸੀ, ਉਸ ਨੇ ਸੰਤ ਜਰਨੈਲ ਸਿੰਘ ਜੀ ਨੂੰ ਇੱਕ ਚੈਲੰਜ ਕੀਤਾ ਕਿ ਤੁਸੀਂ ਇੱਕ ਵਾਰ ਮੁੰਬਈ ਆ ਕੇ ਦਿਖਾਓ, ਪਤਾ ਲੱਗ ਜੂਗਾ ਕਿ ਕੌਣ ਸ਼ੇਰ ਹੈ। ਜਦੋਂ ਸੰਤ ਭਿੰਡਰਾਂਵਾਲਾ ਜੀ ਨੂੰ ਇਸ ਚੈਲੰਜ ਬਾਰੇ ਪਤਾ ਲੱਗਾ ਤਾਂ ਉਹਨਾਂ ਨੇ ਮਹਿਤੇ ਤੋਂ ਚੱਲ ਕੇ ਅਹਿਮਦਾਬਾਦ ਬੜੌਦੇ ਦੇ ਰਸਤੇ ਬੰਬੇ ਵੱਲ ਚਾਲੇ ਪਾ ਦਿੱਤੇ। ਸੰਤ ਜੀ ਮਹਿਤੇ ਟਕਸਾਲ ਤੋਂ ਕੁਝ ਕੁ ਸਿੰਘ ਨਾਲ ਲੈ ਕੇ ਚੱਲੇ ਸਨ, ਪਰ ਰਸਤੇ ਵਿੱਚ ਗੁਰੂ ਕੀਆਂ ਲਾਡਲੀਆਂ ਫੌਜਾਂ ਜਥੇ ਦੇ ਨਾਲ ਰਲਦੀਆਂ ਗਈਆਂ। ਕਈ ਸੌ ਕਿਲੋਮੀਟਰ ਦਾ ਸੰਗਤਾਂ ਦਾ ਜਾਮ ਲੱਗ ਗਿਆ। ਜਦੋਂ ਸੰਤ ਜਰਨੈਲ ਸਿੰਘ ਭਿੰਡਰਾਂਵਾਲਾ ਬੰਬਈ ਮੁੰਬਈ ਪਹੁੰਚੇ ਤਾਂ ਉੱਥੇ ਉਹਨਾਂ ਐਲਾਨ ਕੀਤਾ ਕਿ ਮੈਂ ਸਾਰੀ ਸੰਗਤ ਤੋਂ ਬਿਨਾਂ ਬਿਨਾਂ ਕਿਸੇ ਹਥਿਆਰ ਤੋਂ ਸਾਰੀ ਮੁੰਬਈ ਦੀਆਂ ਸੜਕਾਂ ਤੇ ਇਕੱਲਾ ਘੁੰਮਾਂਗਾ। ਜੇ ਬਾਲ ਠਾਕਰੇ ਤੇਰੇ ਵਿੱਚ ਦਮ ਹੈ ਤਾਂ ਮੈਨੂੰ ਹੱਥ ਲਾ ਕੇ ਦਿਖਾਵੀਂ। ਤੇ ਇਸੇ ਤਰ੍ਹਾਂ ਹੀ ਹੋਇਆ। ਸੰਤ ਜੀ ਨੇ ਅਗਲੇ ਦਿਨ ਸਾਰੇ ਸ਼ਹਿਰ ਦਾ ਗੇੜਾ ਕੱਢਿਆ ਤੇ ਬਾਲ ਠਾਕਰੇ ਦੇ ਘਰ ਦੇ ਗੇਟ ਦੇ ਅੱਗੇ ਖੜ ਕੇ ਉਸ ਨੂੰ ਲਲਕਾਰ ਕੇ ਆਏ। ਪਰ ਵਿਚਾਰਾ ਬਾਲ ਠਾਕਰੇ ਨੇ ਉਸ ਦਿਨ ਕੀ ਬੋਲਣਾ ਸੀ। ਜਿੰਨੇ ਜਿੰਨੇ ਦਿਨ ਸੰਤ ਜੀ ਮੁੰਬਈ ਰਹੇ, ਬਾਲ ਠਾਕਰੇ ਆਪਣੇ ਘਰ ਤੋਂ ਬਾਹਰ ਵੀ ਨਹੀਂ ਨਿਕਲਿਆ। ਉਹ ਇੰਨਾ ਡਰ ਗਿਆ ਸੀ ਕਿ ਉਸ ਦੀ ਇੰਟਰਵਿਊ ਲੈਣ ਵਾਸਤੇ ਕਈ ਟੀਵੀ ਅਤੇ ਅਖਬਾਰਾਂ ਦੇ ਪੱਤਰਕਾਰ ਉਸ ਦੇ ਘਰ ਗਏ, ਪਰ ਉਸਨੇ ਆਪਣੇ ਬੈੱਡਰੂਮ ਦਾ ਦਰਵਾਜ਼ਾ ਹੀ ਨਹੀਂ ਖੋਲ੍ਹਿਆ ਅਤੇ ਨਾ ਹੀ ਕਿਸੇ ਨੂੰ ਮਿਲਿਆ। ਸੰਤ ਜੀ ਨੇ ਵਾਪਸ ਪਜਾਉਣ ਪੰਜਾਬ ਆਉਣ ਤੋਂ ਦਸ ਦਿਨ ਤੱਕ ਵੀ ਬਾਲ ਠਾਕਰੇ ਨੇ ਆਪਣੇ ਘਰ ਦਾ ਦਰਵਾਜ਼ਾ ਨਹੀਂ ਸੀ ਖੋਲ੍ਹਿਆ। ਸੰਤ ਜਰਨੈਲ ਸਿੰਘ ਜੀ ਨੇ ਉੱਥੇ ਜਾ ਕੇ ਸਿੱਖ ਸੰਗਤਾਂ ਨੂੰ ਅੰਮ੍ਰਿਤ ਪਾਨ ਕਰਵਾਇਆ। ਪਰ ਦੂਸਰੇ ਪਾਸੇ ਬਾਲ ਠਾਕਰੇ ਇੰਦਰਾ ਗਾਂਧੀ ਦਾ ਪੱਕਾ ਭਗਤ ਸੀ, ਜਿਸ ਕਰਕੇ ਭਾਰਤ ਸਰਕਾਰ ਨੇ ਉੱਥੇ ਤੀਹ ਹਜ਼ਾਰ ਪੁਲਿਸ ਮੁਲਾਜ਼ਮ ਲਗਾ ਦਿੱਤੇ ਕਿ ਸੰਤ ਭਿੰਡਰਾਂਵਾਲੇ ਨੂੰ ਬੰਬੇ ਹੀ ਖਤਮ ਕਰ ਦਿਓ। ਪੰਜਾਬ ਆਉਣ ਵਾਲੇ ਤਿੰਨ ਰਸਤਿਆਂ ਉੱਪਰ ਸਰਕਾਰ ਨੇ ਦਸ ਦਸ ਹਜ਼ਾਰ ਪੁਲਿਸ ਦੇ ਜਵਾਨ ਲਗਾ ਦਿੱਤੇ ਸਨ ਕਿ ਭਿੰਡਰਾਂਵਾਲਾ ਕਿਤੇ ਜਿਉਂਦਾ ਪੰਜਾਬ ਵਾਪਸ ਨਾ ਚਲਿਆ ਜਾਵੇ, ਪਰ ਕੋਈ ਵੀ ਸੰਤ ਜਰਨੈਲ ਸਿੰਘ ਦਾ ਵਾਲ ਵਿੰਗਾ ਵੀ ਨਹੀਂ ਕਰ ਸਕਿਆ। ਉਸ ਸਮੇਂ ਮੁੰਬਈ ਦੇ ਮੁੱਖ ਮੰਤਰੀ ਨੇ ਪਬਲਿਕਲੀ ਇਹ ਮੰਨਿਆ ਸੀ ਕਿ ਭਿੰਡਰਾਂਵਾਲੇ ਨੇ ਸਾਡਾ ਨੱਕ ਵੱਢ ਦਿੱਤਾ ਹੈ। ਪਰ ਜਿਸ ਦਾ ਸਾਹਿਬ ਡਾਢਾ ਹੋਏ ਤਿਸ ਨੂੰ ਮਾਰ ਨਾ ਸਕੇ ਕੋਏ। ਸੰਤ ਜੀ ਦਾ ਕੋਈ ਵਾਲ ਵਿੰਗਾ ਵੀ ਨਾ ਕਰ ਸਕਿਆ। ਜਿਹੜਾ ਬਾਲ ਠਾਕਰੇ ਕਹਿੰਦਾ ਸੀ ਕਿ ਜੇ ਭਿੰਡਰਾਂਵਾਲਾ ਪੰਜਾਬ ਦਾ ਸ਼ੇਰ ਹੈ ਤਾਂ ਮੈਂ ਮਹਾਰਾਸ਼ਟਰ ਦਾ ਸ਼ੇਰ ਹਾਂ, ਉਹ ਇੱਕ ਵਾਰ ਮਹਾਰਾਸ਼ਟਰ ਆ ਕੇ ਦਿਖਾਵੇ, ਜੇ ਉਸਦੀ ਇੱਥੇ ਵੀ ਸਮਾਧੀ ਨਾ ਬਣਾ ਦਿੱਤੀ। ਪਰ ਜਦੋਂ ਸੰਤ ਜੀ ਉਸਦੇ ਘਰ ਵਿੱਚ ਜਾ ਕੇ ਉਸ ਨੂੰ ਲਲਕਾਰ ਰਹੇ ਸਨ ਕਿ ਬਾਹਰ ਆ, ਤੂੰ ਸਾਨੂੰ ਚੈਲੰਜ ਕੀਤਾ ਹੈ, ਤਾਂ ਉਹ ਬਾਲ ਠਾਕਰੇ ਵਿਚਾਰਾ ਆਪਣੇ ਘਰ ਦੇ ਬਾਥਰੂਮ ਵਿੱਚ ਵੜ ਕੇ ਲੁਕਿਆ ਰਿਹਾ ਬੈਠਾ ਰਿਹਾ ਕਿ ਕਿਤੇ ਮੈਨੂੰ ਭਿੰਡਰਾਂਵਾਲਾ ਮਾਰ ਹੀ ਨਾ ਦੇ। ਬਾਲ ਠਾਕਰੇ ਤੇ ਉਸ ਸਮੇਂ ਤੋਂ ਦਾਊਦ ਵਰਗੇ ਵੱਡੇ ਵੱਡੇ ਅਪਰਾਧੀ ਵੀ ਖੌਫ ਖਾਂਦੇ ਸਨ।
ਮਹਾਰਾਸ਼ਟਰ ਦਾ ਮੁੱਖ ਮੰਤਰੀ ਉਹ ਆਪਣੀ ਮਰਜ਼ੀ ਨਾਲ ਚੁਣਦਾ ਸੀ, ਪਰ ਸੰਤ ਜੀ ਦਾ ਸਾਹਮਣਾ ਕਰਨ ਦੀ ਹਿੰਮਤ ਤਾਂ ਕੀ, ਉਹ ਸੋਚ ਵੀ ਨਾ ਸਕਿਆ। ਸਾਰੀ ਉਮਰ ਕਦੇ ਦੁਬਾਰਾ ਸੰਤ ਜੀ ਬਾਰੇ ਤੇ ਜਾਂ ਪੰਜਾਬ ਬਾਰੇ ਬਾਲ ਠਾਕਰੇ ਨੇ ਫਿਰ ਕਦੇ ਟਿੱਪਣੀ ਨਹੀਂ ਕੀਤੀ।
ਸੋ ਇਹ ਸੀ ਸੰਤ ਜਰਨੈਲ ਸਿੰਘ ਬਾਰੇ, ਸੰਤ ਜਰਨੈਲ ਸਿੰਘ ਭਿੰਡਰਾਂਵਾਲੇ, ਜਿਨ੍ਹਾਂ ਨੂੰ ਬਾਲ ਠਾਕਰੇ ਨੇ ਚੈਲੰਜ ਤਾਂ ਕੀਤਾ, ਪਰ ਬਾਲ ਠਾਕਰੇ ਚੈਲੰਜ ਕਰਕੇ ਫਸ ਗਿਆ। ਉਹਨੂੰ ਇਦਾਂ ਸੀ ਕਿ ਭਿੰਡਰਾਂਵਾਲਾ ਕਦੇ ਬੰਬੇ ਜਾਂ ਮਹਾਰਾਸ਼ਟਰ ਨਹੀਂ ਆਊਗਾ, ਪਰ ਉਸ ਦੀ ਗੱਲ ਦਾ ਜਵਾਬ ਦਿੰਦਿਆਂ ਸੰਤ ਜਰਨੈਲ ਸਿੰਘ ਬੰਬੇ ਗਏ, ਉਹਦੇ ਘਰ ਦੇ ਮੂਹਰੇ ਜਾ ਕੇ ਲਲਕਾਰਿਆ ਕਿ ਗੁਰੂ ਦਾ ਸਿੰਘ ਖੜਾ, ਕਿਉਂਕਿ ਸਿੰਘ ਭਾਜੀ ਮੋੜਨਾ ਜਾਣਦੇ ਨੇ ਤੇ ਸਿੰਘਾਂ ਨੂੰ ਚੈਲੰਜ ਕਰਨ ਵਾਲੇ ਕਦੇ ਇਹ ਨਹੀਂ ਹੋਇਆ ਕਿ ਸਿੰਘਾਂ ਨੂੰ ਚੈਲੰਜ ਕੀਤਾ ਹੋਵੇ ਤੇ ਸਿੰਘ ਪਹੁੰਚੇ ਨਾ। ਗੁਰੂ ਕਾ ਖਾਲਸਾ ਹਮੇਸ਼ਾ ਹੀ ਮਰਜ਼ੀ ਬਣਾ। ਇੰਨੇ ਕੁ ਬੇਨਤੀਆਂ ਪ੍ਰਵਾਨ ਕਰਨੇ। ਵੀਡੀਓ ਵਧੀਆ ਲੱਗੀ ਹੋਵੇ ਤਾਂ ਲਾਈਕ ਸ਼ੇਅਰ ਜ਼ਰੂਰ ਕਰਿਓ। ਸਤਿ ਸ਼੍ਰੀ ਅਕਾਲ।